ਮੰਗਲ ਸੁਖ ਕਲਿਆਣ ਦਾ ਕਰੇ ਅਮੰਗਲ ਹਾਨ। ਜਪਤ ਜਪਤ ਸ੍ਰੀ ਨਾਮ ਕੋ ਪ੍ਰਗਟੈ ਉਰ ਮੈਂ ਗਿਆਨ। ਧੰਨ ਵਾਹਿਗੁਰੂ ਸਾਹਿਬ ਜੀ। ਏਕੋ ਜਪ ਏਕੋ ਸਾਲਾਹ, ਏਕ ਸਿਮਰ ਏਕੋ ਮਨ ਆਹਿ। ਇਕਸ ਕੇ ਗੁਣ ਗਾਉ ਅਨੰਤ, ਮਨ ਤਨ ਜਾਪ ਏਕ ਭਗਵੰਤ। ਏਕੋ ਏਕ ਏਕ ਹਰਿ ਆਪ। ਪੂਰਨ ਪੂਰ ਰਹਿਓ ਪ੍ਰਭ ਵਿਆਪ। ਅਨੇਕ ਵਿਸਥਾਰ ਏਕ ਤੇ ਭਏ, ਏਕ ਅਰਾਧ ਪਰਾਛਤ ਗਏ। ਮਨ ਤਨ ਅੰਤਰ ਏਕ ਪ੍ਰਭ ਰਾਤਾ। ਗੁਰ ਪ੍ਰਸਾਦ ਨਾਨਕ ਇਕ ਜਾਤਾ। ਮਨ ਤਨ ਅੰਤਰ ਏਕ ਪ੍ਰਭ ਰਾਤਾ। ਗੁਰ ਪ੍ਰਸਾਦ ਨਾਨਕ ਇਕ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਆਪ ਸਰਬੱਤ ਸਤਸੰਗੀ ਜਨ ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰੂ ਮਹਾਰਾਜ ਜੀ ਦੀ ਨਜ਼ਰੇ ਰਹਿਮਤ ਸਦਕਾ ਨਿਤਾ ਪ੍ਰਤੀ ਦੀ ਤਰ੍ਹਾਂ ਉਦਮ ਕਰ ਸਾਹਿਬ ਜੀ ਦੀ ਪਾਵਨ ਸੰਗਤ ਵਿੱਚ ਮਿਲ ਬੈਠ ਅਸੀਸਾਂ ਨਾਲ ਝੋਲੀਆਂ ਭਰ ਰਹੇ। ਜਿੱਥੇ ਗੁਰਬਾਣੀ ਕੀਰਤਨ ਦੀ ਹਾਜ਼ਰੀ, ਉੱਥੇ ਚੱਲ ਰਹੀ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਅੰਦਰ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦੀ ਰਚਨਾ ਤੋਂ ਉਚਾਰਨ ਕੀਤੀ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ, ਤਿਸ ਦੀ ਵਿਚਾਰ ਆਪ ਜੀ ਸ਼ਰਵਣ ਕਰਦੇ ਹੋ। 19ਵੀਂ ਅਸ਼ਟਪਦੀ ਦੇ 8ਵੇਂ ਪਦੇ ਦਾ ਪਾਠ ਆਪ ਜੀ ਨੇ ਬੜੇ ਅਦਬ, ਪਿਆਰ, ਸਤਿਕਾਰ, ਸ਼ਰਧਾ ਸਹਿਤ ਸ਼ਰਵਣ ਕੀਤਾ ਹੈ। ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲੇ ਅਦਬ ਸਹਿਤ ਬੇਨਤੀ ਕਰਾਂ, ਜਿਤਨੇ ਵੀ ਪਿਆਰ ਵਾਲੇ ਸਤਸੰਗੀ ਜਨ ਜੁੜ ਬੈਠੇ ਹੋ, ਮਨ ਬਿਰਤੀਆਂ ਇਕਾਗਰ ਕਰੀਏ, ਮਾਲਕ ਜੀ ਦੀ ਸਿਫਤ ਸਲਾਹ ਕਰਨ ਔਰ ਸੁਣਨ ਦਾ ਮਨ ਬਣਾਈਏ, ਹਿਰਦਿਆਂ ਨੂੰ ਪਿਆਰ ਨਾਲ ਭਰੀਏ, ਕੋਈ ਵੀ ਰਸਨਾ ਖਾਲੀ ਨਾ ਰਹੇ, ਸਾਰੇ ਰਸਨਾ ਦੀ ਲਵਾਓ ਹਾਜ਼ਰੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫੇਰ ਕਰੋ ਕਿਰਪਾ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਏਕੋ ਜਪ ਏਕੋ ਸਲਾਹੇ, ਏਕ ਸਿਮਰ ਏਕੋ ਮਨ ਆਹੇ। ਜਿਹੜਾ ਪਦਾ ਵਿਚਾਰ ਰਾਹੀਂ ਸਤਿਗੁਰੂ ਮਹਾਰਾਜ ਜੀ ਨੇ ਕੱਲ੍ਹ ਸਾਨੂੰ ਸਮਝਾਇਆ ਕਿ ਹੇ ਜੀਵ, ਉਸ ਅਕਾਲ ਪੁਰਖ ਵਾਹਿਗੁਰੂ ਦੇ ਤੂੰ ਗੁਣਾਂ ਨੂੰ ਗਾਇਨ ਕਰ। ਜਿਉਂ-ਜਿਉਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਤੂੰ ਗਾਇਨ ਕਰੇਗਾ, ਤਿਉਂ-ਤਿਉਂ ਤੇਰੇ ਜਿਹੜੀ ਮਨ ਦੀ ਮੈਲ ਹੈ, ਜਿਹੜਾ ਮਨ ਜਨਮਾਂ ਜਨਮਾਂਤਰਾਂ ਦਾ ਮੈਲਾ ਹੋ ਚੁੱਕਿਆ ਹੈ, ਕਾਲਾ ਸਿਆਹ ਬਣ ਚੁੱਕਿਆ ਹੈ, ਜਿਉਂ-ਜਿਉਂ ਤੂੰ ਪਰਮੇਸ਼ਰ ਦੇ ਨਾਮ ਨੂੰ ਜਪੇਂਗਾ, ਸਿਮਰੇਂਗਾ, ਅਰਾਧੇਂਗਾ, ਉਹਦੇ ਗੁਣ ਗਾਇਨ ਕਰੇਂਗਾ, ਜਿਉਂ-ਜਿਉਂ ਉਹਦੇ ਗੁਣ ਗਾਇਨ ਕਰੀ ਜਾਏਗਾ, ਤਿਉਂ-ਤਿਉਂ ਜਿਹੜੀ ਮਨ ਦੀ ਮੈਲ ਹੈ ਨਾ, ਇਹ ਨਿਵਰਤ ਹੁੰਦੀ ਜਾਏਗੀ, ਸਾਫ਼ ਹੁੰਦੀ ਜਾਏਗੀ। ਜਿਹੜਾ ਹੰਕਾਰ ਰੂਪੀ ਜ਼ਹਿਰ ਤੇਰੇ ਅੰਦਰ ਪ੍ਰਫੁੱਲਤ ਹੋ ਰਿਹਾ ਹੈ, ਉਹ ਬਿਨਸ ਜਾਏਗਾ, ਉਹ ਮੁੱਕ ਜਾਏਗਾ, ਉਹ ਨਾਸ ਹੋ ਜਾਏਗਾ। ਤੂੰ ਚਿੰਤਾ ਤੋਂ ਰਹਿਤ ਹੋ ਜਾਏਗਾ। ਚਿੰਤਾ ਤੋਂ ਯਾਦ ਰੱਖਣਾ, ਜਿਹੜਾ ਜੀਵ ਚਿੰਤਾ ਤੋਂ ਰਹਿਤ ਹੋ ਜਾਂਦਾ ਹੈ, ਚਿੰਤਾ ਤੋਂ, ਉਹਦਾ ਜੀਵਨ ਸੁਖੀ ਜੀਵਨ ਹੈ। ਉਹਦੇ ਰਹਿਣ ਦਾ ਜਿਹੜਾ ਢੰਗ ਹੈ, ਉਹ ਸੁੱਖਾਂ ਨਾਲ ਭਰ ਜਾਂਦਾ ਹੈ। ਉਹਦੇ ਸਾਰੇ ਦੁੱਖ ਨਿਵਰਤ ਹੋ ਜਾਂਦੇ ਨੇ। ਉਹ ਚਿੰਤਾ ਤੋਂ ਰਹਿਤ ਹੋ ਜਾਂਦਾ ਹੈ। ਉਹ ਅਚਿੰਤਾ ਦੀ ਅਵਸਥਾ ਵਾਲਾ ਬਣ ਜਾਂਦਾ ਹੈ। ਤੇ ਚਿੰਤਾ ਤੋਂ ਰਹਿਤ ਹੋ ਕੇ ਨਾ, ਉਹ ਆਪਣੇ ਜੀਵਨ ਨੂੰ ਸੁਖੀ ਜੀਵਨ ਵਾਲਾ ਬਣਾ ਕੇ ਬਸਰ ਕਰਦਾ ਹੈ, ਬਤੀਤ ਕਰਦਾ ਹੈ, ਕਿਉਂਕਿ ਉਹ ਹਰ ਸਾਹ ਨਾਲ ਮਾਲਕ ਨੂੰ ਯਾਦ ਕਰਦਾ ਹੈ। ਜਿੱਥੇ ਉਹਦੇ ਗੁਣ ਗਾਇਨ ਕਰਦਾ ਹੈ, ਉੱਥੇ ਹਰ ਸਾਹ ਨਾਲ ਉਹਨੂੰ ਯਾਦ ਕਰਦਾ ਹੈ, ਉਹਨੂੰ ਸਿਮਰਦਾ ਹੈ, ਉਹਨੂੰ ਅਰਾਧਦਾ ਹੈ, ਉਹਨੂੰ ਧਿਆਉਂਦਾ ਹੈ। ਹਰ ਸਾਹ ਗਿਰਾਹ ਜਿਹੜਾ ਹੈ, ਇਹ ਉਹਦੇ ਨਾਮ ਵਿੱਚ ਹੈ, ਉਹਦੀ ਸਿਫਤ ਸਲਾਹ ਵਿੱਚ ਹੈ। ਤੇ ਨਾਲ ਸਮਝਾਇਆ, ਓ ਮਨਾ, ਆਪਣੀ ਚਲਾਕੀ, ਆਪਣੀ ਚੰਚਲਤਾ, ਆਪਣੀ ਸਿਆਣਪਤਾ, ਇਸ ਸਭ ਦਾ ਨਾ ਤਿਆਗ ਕਰ ਦੇ, ਇਹਨੂੰ ਛੱਡ ਦੇ ਤੇ ਸਤ ਸੰਗਤ ਵਿੱਚ ਜੁੜ, ਗੁਰੂ ਦੇ ਸੰਗ ਵਿੱਚ ਮਿਲ ਬੈਠ ਕੇ ਨਾ ਪਰਮੇਸ਼ਰ ਦੇ ਸੱਚੇ ਨਾਮ ਦਾ ਧਨ ਵਿਆਜ, ਧਨ ਇਕੱਠਾ ਕਰ, ਧਨ ਸੰਚ।
ਪਰਮੇਸ਼ਰ ਦੇ ਨਾਮ ਦੀ ਰਾਸ ਪੂੰਜੀ ਸੰਚ ਤੇਰੇ ਜੀਵਨ ਦਾ ਵਿਵਹਾਰ ਇਹ ਬਣਿਆ ਹੋਇਆ, ਜੀਵਨ ਦਾ ਵਿਵਹਾਰ। ਤੇ ਜਿਹਦੇ ਜੀਵਨ ਦਾ ਵਿਵਹਾਰ ਹਰੀ ਨਾਮ ਪੂੰਜੀ ਸੰਚਣ ਵਾਲਾ ਬਣ ਜਾਂਦਾ ਹੈ, ਉਹ ਲੋਕ ਵਿੱਚ ਤੇ ਸੁੱਖ ਮਾਣਦਾ ਹੀ ਮਾਣਦਾ ਹੈ, ਮਾਲਕ ਦੀ ਦਰਗਾਹ ਵਿੱਚ ਵੀ ਉਹਦੀ ਜੈ ਜੈਕਾਰ ਕੀਤੀ ਜਾਂਦੀ, ਉਹਨੂੰ ਸਲਾਹਿਆ ਜਾਂਦਾ ਹੈ, ਉਹਨੂੰ ਵਡਿਆਇਆ ਜਾਂਦਾ ਹੈ, ਉਹਨੂੰ ਸ੍ਰੇਸ਼ਟ ਜਾਣਿਆ ਜਾਂਦਾ ਹੈ, ਉਹਨੂੰ ਇੱਜ਼ਤ ਦਿੱਤੀ ਜਾਂਦੀ ਹੈ, ਉਹਨੂੰ ਅਦਬ ਤੇ ਸਤਿਕਾਰ ਨਾਲ ਸਤਿਕਾਰ ਦਿੱਤਾ ਜਾਂਦਾ ਹੈ, ਉਹਨੂੰ ਦਰਗਾਹ ਵਿੱਚ ਵਡਿਆਈ ਮਿਲਦੀ ਹੈ। ਉਹ ਸਾਰਿਆਂ ਵਿੱਚ ਵਸਦੇ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਨਾ ਫਿਰ ਵੇਖਦਾ ਹੈ। ਪੁੱਛਿਆ ਕੌਣ ਵੇਖਦਾ ਹੈ ਸਾਰਿਆਂ ਵਿੱਚ ਵਸਦੇ ਮਾਲਕ ਨੂੰ? ਤੇ ਜਵਾਬ ਮਿਲਿਆ, ਜਿਨ੍ਹਾਂ ਦੇ ਮਸਤਕ ਦੇ ਲੇਖ ਜਾਗ ਪਏ। ਸਰਬ ਨਿਰੰਤਰ ਏਕੋ ਦੇਖ, ਉਹ ਸਾਰਿਆਂ ਵਿੱਚ ਹਰ ਜਗ੍ਹਾ ਤੇ ਵਸਦੇ ਨਿਰੰਤਰ ਜਿਹੜਾ ਪਰਮੇਸ਼ਰ ਹਰ ਜਗ੍ਹਾ ਤੇ ਸਮਾਇਆ ਹੈ, ਵਸਿਆ ਹੋਇਆ ਹੈ, ਰਮਿਆ ਹੋਇਆ ਹੈ, ਉਹਨੂੰ ਦੇਖਦੇ ਨੇ। ਕੌਣ ਦੇਖਦੇ ਨੇ? ਕਹੋ ਨਾਨਕ ਜਾਂ ਕੈ ਮਸਤਕ ਲੇਖ, ਜਿਨ੍ਹਾਂ ਦੇ ਮੱਥੇ ਦੇ ਲੇਖ ਉਘੜ ਪੈਂਦੇ ਨੇ, ਜਾਗ ਪੈਂਦੇ, ਪ੍ਰਗਟ ਹੋ ਜਾਂਦੇ। ਜਿਨ੍ਹਾਂ ਦੇ ਭਾਗ ਜਾਗਦੇ ਨੇ ਉਹ ਜੀਵ ਫਿਰ ਦੁਨੀਆ ਦੀ ਵਡਿਆਈ ਤੋਂ ਲਾਂਭੇ ਹੋ ਜਾਂਦੇ ਨੇ, ਦੁਨੀਆ ਦੀ ਸ਼ੋਭਾ ਤੋਂ ਲਾਂਭੇ ਹੋ ਜਾਂਦੇ ਨੇ, ਦੁਨੀਆ ਦੇ ਸਲਾਹੁਣ ਦੀ ਅਵਸਥਾ ਤੋਂ ਪਰੇ ਹਟ ਜਾਂਦੇ ਨੇ। ਪੁੱਛਿਆ ਫਿਰ ਉਹ ਕਿਹਨੂੰ ਸਲਾਹੁੰਦੇ ਨੇ, ਕਿਹਨੂੰ ਜਪਦੇ ਨੇ, ਕਿਹਨੂੰ ਸਿਮਰਦੇ ਨੇ? ਤੇ ਅੱਜ ਦੇ ਪਦੇ ਵਿੱਚ ਸਤਿਗੁਰੂ ਮਹਾਰਾਜ ਜੀ ਸਮਝਾ ਰਹੇ ਨੇ, ਏਕੋ ਜਪ ਏਕੋ ਸਾਲਾਹੇ। ਉਹਨਾਂ ਇੱਕ ਨੂੰ ਜਪਦਾ, ਇੱਕ ਨੂੰ ਹੀ ਸਲਾਹੁੰਦਾ ਹੈ, ਇੱਕ ਨੂੰ ਹੀ ਵਡਿਆਉਂਦਾ ਹੈ, ਇੱਕ ਦੀ ਹੀ ਸ਼ੋਭਾ ਕਰਦਾ ਹੈ, ਇੱਕ ਦੇ ਹੀ ਗੁਣ ਗਾਇਨ ਕਰਦਾ ਹੈ। ਜਿਤਨੀ ਦੇਰ ਸਤ ਸੰਗਤ ਵਿੱਚ ਬੈਠ ਕੇ ਸੋਝੀ ਵਾਲਾ ਨਹੀਂ ਬਣਿਆ ਸੀ, ਜਿਤਨੀ ਦੇਰ ਮਨ ਅੰਦਰ ਹਉਮੈ ਬਿਖ ਫੈਲ ਸੀ, ਜਿਤਨੀ ਦੇਰ ਮਨ ਮੈਲ ਰੂਪੀ ਕਾਲਕ ਨਾਲ ਭਰਿਆ ਹੋਇਆ ਸੀ, ਜਿਤਨੀ ਦੇਰ ਮਨ ਦੇ ਉੱਤੇ ਅਗਿਆਨਤਾ ਦੀ ਕਾਈ ਭਰੀ ਹੋਈ ਸੀ, ਉਤਨੀ ਦੇਰ ਮਨੁੱਖ ਦੁਨੀਆ ਨੂੰ ਵਡਿਆ ਰਿਹਾ ਸੀ, ਦੁਨੀਆ ਨੂੰ ਸਲਾਹ ਰਿਹਾ ਸੀ, ਦੁਨੀਆ ਦੀ ਸ਼ੋਭਾ ਕਰ ਰਿਹਾ ਸੀ। ਪਰ ਹੁਣ ਗੁਰੂ ਨੇ ਕੀ ਸਮਝਾਇਆ? ਦੁਨੀਆ ਦੀ ਸਲਾਹਨਾ ਤਿਆਗ ਛੱਡ, ਦੁਨੀਆ ਤੇ ਮੁੱਕ ਜਾਣ ਵਾਲੀ ਹੈ, ਬਿਨਸ ਜਾਣ ਵਾਲੀ ਹੈ, ਨਾਸ਼ ਹੋ ਜਾਣ ਵਾਲੀ ਹੈ। ਦੁਨੀਆ ਨਾ ਸਲਾਹੇ ਜੋ ਮਰ ਵੰਝਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਥੀ। ਕਹਿਣ ਲੱਗੇ ਜਿਨ੍ਹਾਂ ਨੇ ਖਾਕ ਹੋ ਜਾਣਾ ਹੈ, ਜਿਨ੍ਹਾਂ ਨੇ ਮਿੱਟੀ ਰੂਪ ਹੋ ਜਾਣਾ ਹੈ, ਜਿਨ੍ਹਾਂ ਦਾ ਪੰਜ ਭੂਤਕ ਸਰੀਰ ਰਲ ਜਾਣਾ ਉਹਨਾਂ ਪੰਜਾਂ ਤੱਤਾਂ ਵਿੱਚ, ਤੂੰ ਉਹਨਾਂ ਦੀ ਸਲਾਹਨਾ ਵਿੱਚ ਲੱਗਿਆ। ਦੁਨੀਆ ਨਾ ਸਲਾਹੇ ਜੋ ਮਰ ਵੰਝਸੀ, ਲੋਕਾਂ ਨਾ ਸਲਾਹੇ। ਪਹਿਲੇ ਨਾ ਮਨੁੱਖ ਲੋਕਾਂ ਨੂੰ ਖੁਸ਼ ਕਰਨ ਵਿੱਚ ਲੱਗਿਆ ਸੀ। ਕਾਰਨ ਕੀ ਸੀ? ਕਿ ਮਾਲਕ ਨਾਲ ਮਨ ਨਹੀਂ ਮੰਨਿਆ ਸੀ। ਉਹ ਕਹਿੰਦੇ ਸੀ ਲੋਕ ਖੁਸ਼ ਹੋ ਜਾਣ ਨਾ ਤੇ ਫਿਰ ਸਾਰਾ ਕੁਝ ਹੀ ਠੀਕ ਹੈ। ਪਰ ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤੋ ਹਰ ਜਾਣਿਆ। ਜਦੋਂ ਮਾਲਕ ਨਾਲ ਮੰਨਿਆ ਨਾ, ਫਿਰ ਹਰੀ ਨਾਲ ਸਾਂਝ ਬਣੀ। ਮਨ ਮਾਨੇ ਲੋਕ ਨਾ ਪਤੀਜੈ। ਕਹਿਣ ਲੱਗੇ ਲੋਕ ਖੁਸ਼ ਨਹੀਂ ਹੋਣਗੇ। ਕਹਿਣ ਲੱਗੇ ਨਾ ਹੋਣ, ਮੈਂ ਲੋਕਾਂ ਦੀ ਹੁਣ ਪਰਵਾਹ ਕਰਦਾ ਹੀ ਨਹੀਂ। ਕੋਈ ਮੈਨੂੰ ਚੰਗਾ ਕਵੇ ਤਾਂ ਫਿਕਰ ਚਿੰਤਾ ਕੋਈ ਨਹੀਂ, ਕੋਈ ਮਾੜਾ ਕਵੇ ਤਾਂ ਮੇਰੇ ਮਨ ਵਿੱਚ ਐਸੀ ਕੋਈ ਬਾਤ ਨਹੀਂ। ਲੋਕਾਂ ਦੀ ਪ੍ਰਸੰਨਤਾ ਨਹੀਂ ਚਾਹੀਦੀ। ਨਾ ਪਤੀਜੈ ਤੋ ਕਿਆ ਕੀਜੈ। ਕਹਿਣ ਲੱਗੇ ਮੈਂ ਕੀ ਕਰਾਂ, ਕੋਈ ਖੁਸ਼ ਹੁੰਦਾ ਹੋਵੇ ਨਾ ਹੋਵੇ ਨਾ ਹੋਵੇ। ਹੁਣ ਮੈਂ ਨਾ ਲੋਕਾਂ ਦੀ ਸਲਾਹਨਾ ਕਰਦਾ, ਨਾ ਮੈਂ ਲੋਕਾਂ ਨੂੰ ਵਡਿਆਉਣਾ। ਹੁਣ ਮੈਂ ਪਤਾ ਕੀ ਕਰਦਾ, ਉਹਨੇ ਮੇਰੇ ਤੇ ਕਿਰਪਾ ਕਰਕੇ ਨਾ ਮੇਰੇ ਮਸਤਕ ਦੇ ਭਾਗ ਜਿਹੜੇ ਨੇ ਲੇਖ ਉਕਾਰ ਦਿੱਤੇ ਨੇ, ਉਘਾੜ ਦਿੱਤੇ ਨੇ। ਹੁਣ ਮੈਨੂੰ ਸਤ ਸੰਗਤ ਵਿੱਚ ਜੋੜ ਕੇ ਨਾ ਇੱਕ ਜਪਣ ਦੇ ਆਹਰ ਵਿੱਚ ਉਸਨੇ ਲਾ ਦਿੱਤਾ। ਇੱਕੋ ਜਪ, ਏਕੋ ਸਲਾਹੇ, ਹੁਣ ਮੈਂ ਇੱਕ ਨੂੰ ਜਪਦਾ, ਇੱਕ ਨੂੰ ਸਲਾਹੁੰਦਾ ਹਾਂ। ਏਕ ਸਿਮਰ, ਹੁਣ ਮੈਂ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਸਿਮਰਦਾ। ਏਕੋ ਮਨ ਆਹੇ, ਮਨ ਆਹੇ ਦਾ ਅੱਖਰੀ ਅਰਥ ਹੈ ਮਨ ਦੀ ਤੜਪ, ਮਨ ਦੀ ਕਾਂਕਸ਼ਾ, ਮਨ ਦੀ ਚਾਹਤ। ਹੁਣ ਮਨ ਦੀ ਚਾਹਤ ਕੀ ਹੈ? ਕਹਿਣ ਲੱਗੇ ਮੈਂ ਇੱਕ ਨੂੰ ਇਸ ਲਈ ਸਿਮਰਦਾ, ਇੱਕ ਨੂੰ ਇਸ ਲਈ ਸਲਾਹਨਾ, ਇੱਕ ਨੂੰ ਇਸ ਲਈ ਜਪਦਾ, ਕਿਉਂਕਿ ਹੁਣ ਸਿਮਰ ਸਿਮਰ ਕੇ ਨਾ ਉਸ ਇੱਕ ਦੇ ਦੀਦਾਰ ਦੀ, ਮਿਲਾਪ ਦੀ ਮੇਰੇ ਅੰਦਰ ਚਾਹਨਾ ਪੈਦਾ ਹੋ ਗਈ, ਚਾਹਨਾ। ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ, ਜਿਹੜੀ ਆਪਾਂ ਬਾਣੀ ਸ੍ਰੀ ਸੁਖਮਨੀ ਸਾਹਿਬ ਵਿਚਾਰ ਰਹੇ ਹਾਂ, ਇਹਦੇ ਵਿੱਚ ਹੀ ਸਤਿਗੁਰੂ ਜੀ ਨੇ ਅੰਮ੍ਰਿਤ ਬੋਲ ਕੇ ਨਾ, ਕਾਂਖੀ ਏਕੇ ਦਰਸ ਦੁਆਰੋ। ਬਸ ਮੈਨੂੰ ਲੋਕਾਂ ਦੀ ਖੁਸ਼ੀ ਦੀ ਪਰਵਾਹ ਨਹੀਂ, ਹੁਣ ਮੇਰੀ ਜਿਹੜੀ ਕਾਂਕਸ਼ਾ ਹੈ, ਮੇਰੀ ਜਿਹੜੀ ਚਾਹਤ ਹੈ, ਮੇਰੀ ਜਿਹੜੀ ਖੁਸ਼ੀ ਹੈ, ਮੇਰੀ ਜਿਹੜੀ ਤਮੰਨਾ ਹੈ, ਮੇਰੀ ਜਿਹੜੀ ਚਾਹਤ ਹੈ, ਉਹ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੈ। ਬਸ ਉਹਦੀ ਪ੍ਰਾਪਤੀ ਲਈ ਮੇਰੇ ਅੰਦਰ ਤੜਪ ਪੈਦਾ ਹੋ ਗਈ। ਏਕੋ ਜਪ ਏਕੋ ਸਾਲਾਹ। ਵੇਖੋ, ਜਦੋਂ ਆਪਾਂ ਇੱਕ ਨੂੰ ਸਿਮਰਦੇ ਹਾਂ, ਇੱਕ ਨੂੰ ਜਪਦੇ ਹਾਂ, ਇੱਕ ਨੂੰ ਸੁਣਦੇ ਹਾਂ, ਜਦੋਂ ਤਰਲੋਚਨ ਜੀ ਨੇ ਭਗਤ ਨਾਮਦੇਵ ਜੀ ਦੀ ਰਸਨਾ ਤੋਂ ਇੱਕ ਦੀ ਵਡਿਆਈ ਸੁਣੀ ਨਾ, ਇੱਕ ਦੀਆਂ ਬਾਤਾਂ ਸੁਣੀਆਂ, ਇੱਕ ਦੀ ਸਿਫਤ ਸਲਾਹ ਸੁਣੀ, ਤੇ ਪਤਾ ਕੀ ਕਹਿੰਦੇ ਨੇ? ਕਹਿਣਗੇ ਮਿੱਤਰ ਜੀ, ਤੁਸੀਂ ਮੈਨੂੰ ਇੱਕ ਦੀਆਂ ਕਥਾ ਕਹਾਣੀਆਂ ਸੁਣਾਉਂਦੇ ਹੋ, ਆਪਾਂ ਰੋਜ਼ ਮਿਲ ਬੈਠ ਕੇ ਸਤ ਸੰਗਤ ਕਰਦੇ ਹਾਂ, ਤੁਸੀਂ ਪ੍ਰਭੂ ਦੇ ਕੌਤਕ ਸੁਣਾਉਂਦੇ ਹੋ ਕਥਾ ਰੂਪ ਵਿੱਚ, ਤੇ ਮੇਰੇ ਤੇ ਨਾ ਇੱਕ ਪਰਉਪਕਾਰ ਕਰਦੇ ਹੋ, ਮੈਂ ਆਪਣੇ ਦਿਲ ਦੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ, ਕਹਿਣਾ ਚਾਹੁੰਦਾ। ਪੁੱਛਿਆ ਕੀ? ਕਹਿਣ ਲੱਗੇ ਮੈਂ ਗੱਲ ਇਹ ਕਰਨਾ ਚਾਹੁੰਦਾ ਵੀ ਹੁਣ ਮੇਰੇ ਮਨ ਵਿੱਚ ਨਾ ਤੜਪ ਪੈਦਾ ਹੋ ਗਈ ਮਾਲਕ ਦੇ ਦਰਸ਼ਨ ਕਰਨ ਦੀ, ਉਹਦੀ ਵਡਿਆਈ ਸੁਣ ਕੇ, ਉਹਦੀ ਸ਼ੋਭਾ ਸੁਣ ਕੇ, ਉਹਦੀ ਉਸਤਤ ਕਰ ਤੇ ਸੁਣ ਕੇ ਨਾ ਹੁਣ ਮੇਰੇ ਅੰਦਰ ਨਾ ਤੜਪ ਪੈਦਾ ਹੋ ਗਈ ਉਹਦੇ ਮਿਲਣ ਦੀ। ਤੇ ਭਗਵਾਨ ਨੂੰ ਪੁੱਛਿਓ ਜੇ, ਪ੍ਰਭੂ ਨੂੰ ਪੁੱਛਿਓ ਜੇ ਵੀ ਉਹ ਕਿਹੜੀ ਕੰਡੀਸ਼ਨ ਨਾਲ ਦਰਸ਼ਨ ਦਿੰਦਾ, ਕਿਵੇਂ ਦਰਸ਼ਨ ਦੇ ਸਕਦਾ, ਮੈਂ ਉਹਦਾ ਦਰਸ਼ਨ ਕਰਨਾ ਚਾਹੁੰਦਾ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੇਖੋ ਕਿੱਡਾ ਪਿਆਰ ਭਰਿਆ ਚਿਤਰਨ ਖਿੱਚਿਆ। ਕਹਿਣ ਲੱਗੇ ਦਰਸ਼ਨ ਵੇਖਣ ਨਾਮਦੇਵ ਭਲਕੇ ਉਠ ਤਰਲੋਚਨ ਆਵੇ, ਭਗਤ ਕਰਨ ਮਿਲ ਦੋਏ ਜਣੇ। ਦੋਨੋਂ ਜਣੇ ਬੈਠ ਕੇ ਨਾ ਇੱਕ ਦੀ ਸਿਫਤ ਸਲਾਹ ਰੂਪੀ ਭਗਤੀ ਕਰਦੇ ਨੇ। ਨਾਮਦੇਵ ਹਰ ਚਲਤ ਸੁਣਾਵੈ। ਭਗਤ ਨਾਮਦੇਵ ਜੀ ਨਾ ਰੱਬ ਦੀਆਂ ਕਥਾ ਕਹਾਣੀਆਂ ਸੁਣਾਉਂਦੇ ਨੇ ਤਰਲੋਚਨ ਜੀ ਨੂੰ।
ਤੇ ਜਦੋਂ ਕਥਾ ਕਹਾਣੀਆਂ ਸੁਣ ਕੇ ਮਨ ਇੰਨਾ ਪ੍ਰਸੰਨ ਹੋਇਆ ਨਾ, ਤੇ ਪਤਾ ਕੀ ਕਹਿੰਦੇ ਨੇ? ਮੇਰੀ ਭੀ ਕਰ ਬੇਨਤੀ ਦਰਸ਼ਨ ਦੇਖਾਂ ਜੇ ਤਿਸ ਭਾਵੈ। ਭਗਵਾਨ ਨੂੰ ਪੁੱਛੋ, ਮੈਂ ਉਹਦਾ ਦਰਸ਼ਨ ਕਰਨਾ ਚਾਹੁੰਦਾ। ਠਾਕੁਰ ਜੀ ਨੂੰ ਆਖਿਓ ਸੀ। ਵੇਖੋ ਸਾਧ ਸੰਗਤ, ਜਦੋਂ ਨਾਮਦੇਵ ਜੀ ਨੂੰ ਕਿਹਾ ਨਾ ਤਰਲੋਚਨ ਜੀ ਨੇ ਵੀ ਮਿੱਤਰ ਜੀ, ਮੇਰਾ ਇੱਕ ਕੰਮ ਕਰੋ ਵੀ ਮੈਂ ਉਸ ਭਗਵਾਨ ਦਾ ਦਰਸ਼ਨ ਕਰਨਾ ਚਾਹੁੰਦਾ ਜਿਹਦੀਆਂ ਕਥਾ ਕਹਾਣੀਆਂ ਸੁਣਾਉਂਦੇ ਹੋ। ਹੁਣ ਨਾਮਦੇਵ ਜੀ ਨੇ ਆਵਾਜ਼ ਮਾਰੀ ਭਗਵਾਨ ਨੂੰ ਤੇ ਪਤਾ ਕੀ ਆਖਿਆ? ਠਾਕੁਰ ਜੀ ਨੂੰ ਆਖਿਓਸ ਦਰਸ਼ਨ ਕਿਵੇਂ ਤਰਲੋਚਨ ਪਾਵੈ। ਭਗਵਾਨ ਜੀ, ਪ੍ਰਭੂ ਜੀ, ਠਾਕੁਰ ਜੀ, ਤੁਹਾਡਾ ਦਰਸ਼ਨ ਨਾ ਮੇਰਾ ਮਿੱਤਰ ਕਰਨਾ ਚਾਹੁੰਦਾ ਹੈ ਤੇ ਉਹ ਪੁੱਛਦਾ ਕਿਵੇਂ ਦਰਸ਼ਨ ਹੋ ਸਕਦਾ ਹੈ? ਦਰਸ਼ਨ ਕਿਵੇਂ ਤਰਲੋਚਨ ਪਾਵੈ? ਹੱਥ ਨਾ ਆਵਸ ਭੇਟ ਸੋ ਤੁਸ ਤਰਲੋਚਨ ਮੈਂ ਮੂੰਹ ਲਾਵੈ। ਹਉ ਅਧੀਨ ਹਾਂ ਭਗਤ ਦੇ। ਮੇਰੀ ਕੰਡੀਸ਼ਨ ਇੱਕੋ ਹੀ ਹੈ, ਮੈਂ ਪ੍ਰੇਮਾ ਭਗਤੀ ਦੇ ਵਸ ਵਿੱਚ ਹਾਂ। ਗੋਬਿੰਦ ਭਾਉ ਭਗਤ ਦਾ ਭੁੱਖਾ, ਮੈਂ ਪ੍ਰੇਮਾ ਭਗਤੀ ਦੇ ਵਸ ਵਿੱਚ ਹਾਂ। ਹੱਥ ਨਾ ਆਵਸ ਭੇਟ ਸੋ ਤੁਸ ਤਰਲੋਚਨ ਮੈਂ ਮੂੰਹ ਲਾਵੈ। ਹਉ ਅਧੀਨ ਹਾਂ ਭਗਤ ਦੇ, ਪਹੁੰਚ ਨਾ ਹੰਗਾ ਭਗਤੀ ਦਾਵੈ, ਹੋਏ ਵਿਚੋਲਾ ਆਣ ਮਿਲਾਵੈ। ਮਿਲਾਪ ਹੋ ਸਕਦਾ ਹੈ। ਹੁਣ ਸਾਧ ਸੰਗਤ, ਇਹ ਮਿਲਾਪ ਦੀ ਤੜਪ ਉਦੋਂ ਪੈਦਾ ਹੁੰਦੀ ਹੈ ਜਦੋਂ ਮਨੁੱਖ ਨਾ ਇੱਕ ਨੂੰ ਜਪਦਾ ਹੈ, ਇੱਕ ਨੂੰ ਯਾਦ ਕਰਦਾ ਹੈ, ਉਹਦੀ ਵਡਿਆਈ ਵਿੱਚ ਜੁੜਦਾ ਹੈ, ਉਹਦੀ ਸਿਫਤ ਸਲਾਹ ਕਰਦਾ ਤੇ ਸੁਣਦਾ ਹੈ। ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ। ਬਸ ਇੱਕ ਦੀ ਹੀ ਤੜਪ ਹੈ। ਏਕਸ ਕੇ ਗੁਣ ਗਾਓ ਅਨੰਤ। ਜੇ ਕੋਈ ਇਹ ਆਖੇ ਵੀ ਉਹਦੇ ਗੁਣਾਂ ਦਾ ਹਿਸਾਬ ਕਿਤਾਬ ਲਾ ਸਕੀਏ, ਤੇ ਸਤਿਗੁਰੂ ਕਹਿਣ ਲੱਗੇ ਉਹ ਤੇ ਅਨੰਤ ਹੈ, ਉਹਦੇ ਗੁਣ ਵੀ ਅਨੰਤ ਨੇ, ਉਹਦੇ ਗੁਣਾਂ ਦਾ ਹਿਸਾਬ ਕੋਈ ਨਹੀਂ। ਉਸ ਅਨੰਤ ਗੁਣਾਂ ਦੇ ਮਾਲਕ ਦੇ ਗੁਣ ਗਾਇਨ ਕਰ। ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ। ਮਨ ਕਰਕੇ ਤਨ ਕਰਕੇ ਇੱਕ ਭਗਵਾਨ ਨੂੰ ਜਪ। ਮੇਰੇ ਮਨ ਮੁਖ ਹਰ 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 ਬੋਲੀਐ, ਗੁਰਮੁਖ ਰੰਗ ਚਲੂਲੇ ਰਾਤੀ, ਹਰ ਪ੍ਰੇਮ ਭਿੰਨੀ ਝੋਲੀਏ। ਜਿਹੜੇ ਉਹਦੇ ਪਿਆਰ ਵਿੱਚ ਰਤੇ ਜਾਂਦੇ ਨੇ, ਉਹਨਾਂ ਦੀ ਕਾਇਆ ਰੂਪੀ ਝੋਲੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਪਿਆਰ ਵਿੱਚ ਰਤੀ ਜਾਂਦੀ ਹੈ।
ਉਹ ਜੀਵ ਜੀਵਨ ਸਫ਼ਰ ਤੇ ਪੂਰੀ ਮਤ ਵਾਲੇ, ਪੂਰੀ ਅਕਲ ਵਾਲੇ ਬਣ ਜਾਂਦੇ ਨੇ। ਕਿਉਂਕਿ ਜਿੰਨੀ ਦੇਰ ਜੀਵਨ ਸਫ਼ਰ ਦੀ ਅਕਲ ਨਾ ਹੋਵੇ, ਸੋਝੀ ਨਾ ਹੋਵੇ, ਮਤ ਨਾ ਹੋਵੇ, ਤੇ ਮਨੁੱਖ ਨਾ ਫਿਰ ਜੀਵਨ ਸਫ਼ਰ ਵਿੱਚ ਠੋਕਰਾਂ ਖਾਂਦਾ ਰਹਿੰਦਾ। ਬਾਬਾ ਰਵਿਦਾਸ ਜੀ ਨੇ ਕਿਹਾ ਨਾ ਵੀ ਮੇਰੇ ਮਾਲਕ ਜੀ, ਘਟ ਅਵ ਘਟ ਡੂਕਰ ਘਣਾ, ਇੱਕ ਨਿਰਗੁਣ ਬੈਲ ਹਮਾਰ, ਰਮਈਏ ਸਿਉ ਇੱਕ ਬੇਨਤੀ ਮੇਰੀ ਪੂੰਜੀ ਰਾਖ ਮੁਰਾਰ। ਇਹ ਜਗਤ ਦਾ ਜਿਹੜਾ ਪੈਂਡਾ ਨਾ ਬੜਾ ਵਿਖੜਾ ਹੈ। ਮਾਲਕ ਜੀ ਤੁਸੀਂ ਕਿਰਪਾ ਕਰੋ। ਜਦੋਂ ਮਾਲਕ ਮੱਤ ਦਿੰਦਾ ਨਾ ਤੇ ਸਾਹਿਬ ਕਹਿਣਗੇ ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ। ਜਿਸ ਨੇ ਗੁਰੂ ਦੇ ਮੰਤਰ ਨੂੰ, ਗੁਰੂ ਦੇ ਉਪਦੇਸ਼ ਨੂੰ, ਗੁਰੂ ਦੀ ਸਿੱਖਿਆ ਨੂੰ ਜੀਵਨ ਵਿੱਚ ਗ੍ਰਹਿਣ ਕਰ ਲਿਆ, ਉਹ ਪੂਰੀ ਅਕਲ ਵਾਲਾ ਬਣ ਗਿਆ। ਉਹਨੂੰ ਜੀਵਨ ਸਫ਼ਰ ਵਿੱਚ ਵਿਚਰਨ ਦੀ ਸੋਝੀ ਮਾਲਕ ਨੇ ਦਿੱਤੀ। ਮਤ ਪੂਰੀ ਪ੍ਰਧਾਨ ਤੇ ਉਹ ਸਾਰਿਆਂ ਤੋਂ ਸ੍ਰੇਸ਼ਟ ਪ੍ਰਧਾਨ ਪਦਵੀ ਵਾਲਾ ਬਣ ਗਿਆ। ਮਤ ਪੂਰੀ ਪ੍ਰਧਾਨ ਤੇ ਪੁੱਛਿਆ ਕੌਣ? ਗੁਰ ਪੂਰੇ ਮਨ ਮੰਤ, ਜਿਸ ਨੇ ਪੂਰੇ ਗੁਰੂ ਦੇ ਮੰਤਰ ਨੂੰ, ਉਪਦੇਸ਼ ਨੂੰ ਜੀਵਨ ਵਿੱਚ ਗ੍ਰਹਿਣ ਕਰ ਲਿਆ। ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ, ਜੈ ਜਾਣਿਓ ਪ੍ਰਭ ਆਪਣਾ ਨਾਨਕ ਤੇ ਭਗਵੰਤ। ਜਿਨ੍ਹਾਂ ਨੇ ਮਾਲਕ ਨੂੰ ਜਾਣ ਲਿਆ, ਜਿਨ੍ਹਾਂ ਨੇ ਮਾਲਕ ਨਾਲ ਪਿਆਰ ਭਰੀ ਸਾਂਝ ਪਾ ਲਈ, ਉਹ ਸੱਚਮੁੱਚ ਭਗਵੰਤ ਭਜਨ ਦੀ ਭਗਤੀ ਕਰਦੇ ਕਰਦੇ ਭਗਵਾਨ ਰੂਪ, ਭਾਗਾਂ ਵਾਲੇ ਭਗਵੰਤ ਰੂਪ ਹੋ ਗਏ। ਜੈ ਜਾਣਿਓ ਪ੍ਰਭ ਆਪਣਾ ਨਾਨਕ ਤੇ ਭਗਵੰਤ। ਏਕਸ ਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ, ਏਕੋ ਏਕ ਏਕ ਹਰਿ ਆਪ। ਸਭ ਕੁਝ ਕਰਨ ਵਾਲਾ ਇੱਕ ਪਰਮੇਸ਼ਰ ਹੈ। ਸਭ ਪਾਸੇ ਇੱਕ ਪਰਮੇਸ਼ਰ ਹੀ ਸਮਾਇਆ ਹੋਇਆ ਹੈ। ਸਭ ਕੁਝ ਕਰਨ ਤੇ ਕਰਾਉਣ ਦੀ ਖੇਡ ਇੱਕ ਨੇ ਆਪਣੇ ਹੱਥ ਵਿੱਚ ਹੀ ਰੱਖੀ ਹੋਈ ਹੈ। ਮਾਨੋ ਬਸ ਹਰ ਪਾਸੇ ਇੱਕ ਹੀ ਇੱਕ ਹੈ, ਇੱਕ ਹੀ ਇੱਕ ਹੈ, ਇੱਕ ਹੀ ਇੱਕ ਹੈ, ਉਸ ਇੱਕ ਤੋਂ ਬਿਨਾਂ ਹੋਰ ਹੈ ਹੀ ਕੋਈ ਨਹੀਂ। ਏਕੋ ਏਕ ਏਕ ਹਰ ਆਪ, ਪੂਰਨ ਪੂਰ ਰਹਿਓ ਪ੍ਰਭ ਵਿਆਪ। ਉਹ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਵਿੱਚ ਪੂਰਨ ਹੈ, ਰਮਿਆ ਹੋਇਆ ਹੈ। ਪੂਰਨ ਪੂਰ ਰਹਿਓ ਸੰਪੂਰਨ, ਉਹ ਪੂਰਨ ਤੌਰ ਤੇ ਸਾਰਿਆਂ ਵਿੱਚ ਸੁਭਾਏਮਾਨ ਹੈ।
ਰਮਿਆ ਹੋਇਆ ਹੈ, ਸਮਾਇਆ ਹੋਇਆ ਹੈ, ਟਿਕਿਆ ਹੋਇਆ ਹੈ। ਪੂਰਨ ਪੂਰ ਰਹਿਓ ਪ੍ਰਭ ਵਿਆਪ, ਅਨੇਕ ਵਿਸਥਾਰ ਏਕ ਤੇ ਭਏ। ਜਿੰਨਾ ਵੀ ਅਸੀਂ ਸੰਸਾਰ ਰੂਪੀ ਵਿਸਥਾਰ ਵੇਖਦੇ ਹਾਂ, ਸੰਸਾਰ ਦੀ ਇਹ ਰਚਨਾ ਵੇਖਦੇ ਹਾਂ, ਇਹ ਵਿਸਥਾਰਾ ਨਾ ਜਿਹੜਾ ਉਹ ਇੱਕ ਵੱਲੋਂ ਕੀਤਾ ਗਿਆ, ਇੱਕ ਪਰਮੇਸ਼ਰ ਵੱਲੋਂ। ਕਿਉਂਕਿ ਜਦੋਂ ਕੁਝ ਵੀ ਨਹੀਂ ਸੀ ਨਾ, ਕੁਝ ਵੀ ਨਹੀਂ ਸੀ, ਉਹ ਇੱਕ ਹੀ ਸੀ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਭ ਧਿਆਵੋ ਆਦ ਸਤੇ, ਜੁਗਾਦ ਸਤੇ, ਪ੍ਰਤੱਖ ਸਤੇ, ਸਦਾ ਸਦਾ ਸਤੇ, ਜਨ ਨਾਨਕ ਦਾਸ ਦਸਉਣਾ। ਜਦੋਂ ਅਰਬਦ ਨਰਬਦ ਧੰਧੂਕਾਰਾ, ਹਰ ਪਾਸੇ ਘੁੱਪ ਅੰਧੇਰਾ ਹੀ ਅੰਧੇਰਾ ਸੀ, ਨਾ ਚੰਦਰਮਾ, ਨਾ ਸੂਰਜ, ਨਾ ਚੰਦ, ਨਾ ਤਾਰੇ, ਨਾ ਨਦੀਆਂ ਵਿੱਚ ਪਾਣੀ, ਕੁਝ ਵੀ ਨਹੀਂ ਸੀ। ਉਦੋਂ ਵੀ ਪਰਮੇਸ਼ਰ ਸੀ। ਤੇ ਜਗਤ ਰੂਪੀ ਵਿਸਥਾਰ ਕਿਸਨੇ ਕੀਤਾ? ਉਹਨੇ। ਇੱਕ ਨੇ ਕੀ ਕੀਤਾ? ਦੂਜੀ ਚੀਜ਼ ਬਣਾ ਦਿੱਤੀ। ਪੁੱਛਿਆ ਦੂਜੀ ਚੀਜ਼ ਕੀ ਬਣਾਈ? ਤੇ ਆਸਾ ਕੀ ਵਾਰ ਵਿੱਚ ਸਤਿਗੁਰੂ ਜੀ ਨੇ ਸਮਝਾਇਆ, ਦੂਈ ਕੁਦਰਤ ਸਾਜੀ ਹੈ। ਦੂਜੀ ਚੀਜ਼ ਕੁਦਰਤ ਸਾਜੀ। ਸਾਜੀ ਕਹਿੰਦੇ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰ ਹੈ। ਉਸ ਸਿਰਜਣਹਾਰ ਨੇ ਸੱਸਾ ਸੋਏ ਸ੍ਰਿਸ਼ਟ ਜਿਨ ਸਾਜੀ, ਜਿਸ ਅਕਾਲ ਪੁਰਖ ਵਾਹਿਗੁਰੂ ਨੇ ਸਾਰੀ ਸ੍ਰਿਸ਼ਟੀ ਦਾ ਵਿਸਥਾਰਾ ਆਪਣੇ ਆਪ ਤੋਂ ਹੀ ਕਰ ਦਿੱਤਾ। ਸੱਸਾ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ, ਸੇਵਤ ਰਹੇ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਉਹਨਾਂ ਦਾ ਸੰਸਾਰ ਤੇ ਆਉਣਾ ਸਫਲਾ ਹੋ ਗਿਆ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਰਚੇ ਹੋਏ ਸੰਸਾਰ ਵਿੱਚ ਉਹਦੀ ਇਬਾਦਤ ਵਿੱਚ ਆਪਣੇ ਆਪ ਨੂੰ ਜੋੜ ਲਿਆ। ਹੁਣ ਦੇਖੋ, ਉਹਨੇ ਕੁਦਰਤ ਸਾਜ ਦਿੱਤੀ, ਬਾਜੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ ਆਈ। ਸਾਰੀ ਖਲਕ ਤਮਾਸ਼ਾ ਕਰਨ ਵਾਸਤੇ ਆ ਗਈ, ਕਿਉਂਕਿ ਜਿਹੜਾ ਜਗਤ ਰੂਪੀ ਵਿਸਥਾਰ ਹੈ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਨੇ ਆਪ ਕੀਤਾ। ਬਾਜੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ ਆਈ, ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੇ ਅਕੇਲਾ। ਜਦੋਂ ਮਰਜ਼ੀ ਉਹਨੂੰ ਵਿਸਥਾਰ ਦੇ ਦੇਵੇ, ਜਦੋਂ ਮਰਜ਼ੀ ਫਿਰ ਆਪਣੇ ਆਪ ਵਿੱਚ ਸਮੇਟ ਲਵੇ। ਹੋਰ ਪ੍ਰਮਾਣ ਦੇਖੀਏ, ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ।
ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ। ਜਦੋਂ ਚਾਹੇ ਵਿਸਥਾਰ ਕਰ ਦੇ, ਜਦੋਂ ਚਾਹੇ ਸਾਰੇ ਵਿਸਥਾਰ ਨੂੰ ਆਪਣੇ ਵਿੱਚ ਸਮੇਟ ਲਵੇ। ਸਭ ਕੁਝ ਆਪ ਹੀ ਆਪ ਹੈ, ਇੱਕ ਹੀ ਇੱਕ ਹੈ। ਏਕੋ ਏਕ ਏਕ ਹਰ ਆਪ, ਪੂਰਨ ਪੂਰ ਰਹਿਓ ਪ੍ਰਭ ਵਿਆਪ। ਅਨੇਕ ਵਿਸਥਾਰ ਏਕ ਤੇ ਭਏ ਏਕ ਅਰਾਧ। ਕਹਿਣਗੇ ਜੇ ਹੈ ਹੀ ਇੱਕ ਹੈ ਤੇ ਫਿਰ ਦੂਈ ਕੁਦਰਤ ਨੂੰ ਸਲਾਹਣਾ ਕਿਉਂ ਹੈ, ਵਡਿਆਣਾ ਕਿਉਂ ਹੈ, ਉਹਨੂੰ ਉਹਦੀ ਸ਼ੋਭਾ ਵਿੱਚ ਕਿਉਂ ਉਲਝਿਆ? ਇੱਕ ਨੂੰ ਸਿਮਰ, ਇੱਕ ਨੂੰ ਜਪ, ਏਕ ਅਰਾਧ। ਜਦੋਂ ਇੱਕ ਨੂੰ ਅਰਾਧੇਗਾ ਨਾ, ਪਤਾ ਕੀ ਹੋਏਗਾ? ਪੁੱਛਿਆ ਕੀ? ਕਹਿਣਗੇ ਪ੍ਰਾਛਤ ਗਏ, ਤੇਰੇ ਕੀਤੇ ਹੋਏ ਸਾਰੇ ਪਾਪ ਕਰਮ ਜਿਹੜੇ ਨੇ ਨਾ, ਉਹ ਨਾਸ ਹੋ ਜਾਣਗੇ, ਉਹ ਬਿਨਸ ਜਾਣਗੇ, ਉਹ ਮੁੱਕ ਜਾਣਗੇ। ਤੂੰ ਨਿਰਮਲ ਜੀਵਨ ਵਾਲਾ ਬਣ ਜਾਏਗਾ, ਤੇਰਾ ਜੀਵਨ ਅੱਤ ਦਾ ਪਵਿੱਤਰ ਹੋ ਜਾਏਗਾ ਜਦੋਂ ਤੂੰ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਵਿੱਚ ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਵਿਖ ਜਾਏ। ਇਸੇ ਹੀ ਅਸ਼ਟਪਦੀ ਦਾ ਛੇਵਾਂ ਪਦਾ ਹੈ, ਉਹਦੇ ਵਿੱਚ ਇਹ ਅੰਮ੍ਰਿਤ ਬੋਲ, ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਵਿਖ ਜਾਏ। ਤੇ ਇੱਥੇ ਕਹਿ ਰਹੇ ਨੇ ਕਿ ਉਸ ਇੱਕ ਦੀ ਆਰਾਧਨਾ ਵਿੱਚ ਜੁੜ, ਏਕ ਅਰਾਧ, ਜਦੋਂ ਇੱਕ ਨੂੰ ਅਰਾਧੇਗਾ, ਪ੍ਰਾਛਤ ਗਏ, ਤੇਰੇ ਕੀਤੇ ਹੋਏ ਜਿਤਨੇ ਵੀ ਪਾਪ ਕਰਮ ਨੇ ਸਾਰੇ ਗਏ, ਮੀਨ ਨਾਸ ਹੋ ਜਾਣਗੇ, ਮੁੱਕ ਜਾਣਗੇ। ਮਨ ਤਨ ਅੰਤਰ।